ਲੱਖਾਂ ਭਾਰਤੀ ਕਾਮੇ ਕੈਨੇਡਾ ਵਿੱਚ ਕੰਮ ਕਰ ਰਹੇ ਨੇ। ਕੈਨੇਡਾ ਵਿੱਚ ਕੁਝ ਸਾਲ ਕੰਮ ਕਰਨ ਤੋਂ ਬਾਅਦ ਕਿਸੇ ਨੂੰ ਸਥਾਈ ਤੌਰ ਤੇ ਵਸਣ ਦੇ ਲਈ ਸਥਾਈ ਨਿਵਾਸ ਯਾਨੀ ਕਿ ਪੀਆਰ ਮਿਲਦਾ ਹੈ। ਪੀਆਰ ਪ੍ਰਾਪਤ ਕਰਨ ਤੋਂ ਬਾਅਦ ਕਿਸੇ ਨੂੰ ਦੇਸ਼ ਦੇ ਵਿੱਚ ਹੀ ਕਿਤੇ ਵੀ ਕੰਮ ਕਰਨ ਦੀ ਇਜਾਜ਼ਤ ਮਿਲਦੀ ਹੈ। ਪੀਆਰ ਧਾਰਕਾਂ ਦੇ ਕੋਲ ਵੀ ਬਹੁਤ ਸਾਰੇ ਅਧਿਕਾਰ ਨੇ, ਪਰ ਇਹ ਹਮੇਸ਼ਾ ਦੇ ਲਈ ਦੇਸ਼ ਦੇ ਵਿੱਚ ਰਹਿਣ ਦੀ ਗਰੰਟੀ ਨਹੀਂ ਦਿੰਦੇ। ਕੁੱਲ ਮਿਲਾ ਕੇ ਪੰਜ ਅਜਿਹੇ ਕਾਰਨ ਨੇ, ਜੇਕਰ ਪਾਲਣਾ ਨਾ ਕੀਤੀ ਜਾਵੇ ਤਾਂ ਵਿਦੇਸ਼ੀ ਕਾਮੇ ਪੀਆਰ ਗੁਆ ਸਕਦੇ ਨੇ। ਇਹ ਕੈਨੇਡਾ ਵਿੱਚ ਪੀਆਰ ਗੁਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਪੀਆਰ ਦਰਜਾ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਕਿਸੇ ਵੀ ਪੰਜ ਸਾਲਾਂ ਦੌਰਾਨ ਕੈਨੇਡਾ ਵਿੱਚ ਘੱਟੋ-ਘੱਟ ਸੱਤ ਸੌ ਤੀਹ ਦਿਨ ਬਿਤਾਉਣੇ ਪੈਣਗੇ। ਇਹ ਇੱਕ ਰੋਲਿੰਗ ਸ਼ਰਤ ਹੈ, ਜਿਸ ਦਾ ਮਤਲਬ ਹੈ ਕਿ ਕਿਸੇ ਵੀ ਦਿਨ ਤੁਹਾਨੂੰ ਇਹ ਦਿਖਾਉਣਾ ਪੈ ਸਕਦਾ ਹੈ ਕਿ ਤੁਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ ਇਸ ਜ਼ਿੰਮੇਵਾਰੀ ਨੂੰ ਪੂਰਾ ਕੀਤਾ ਹੈ। ਇਸ ਨਿਯਮ ਤੋਂ ਛੋਟ ਸਿਰਫ ਤਾਂ ਹੀ ਹੈ ਜੇਕਰ ਤੁਸੀਂ ਕੈਨੇਡਾ ਤੋਂ ਬਾਹਰ ਕਿਸੇ ਕੈਨੇਡੀਅਨ ਕੰਪਨੀ ਜਾਂ ਸਰਕਾਰ ਦੇ ਲਈ ਕੰਮ ਕਰਦੇ ਹੋ। ਜੇਕਰ ਕੋਈ ਪੀਆਰ ਧਾਰਕ ਕੈਨੇਡਾ ਦੇ ਵਿੱਚ ਕੋਈ ਗੰਭੀਰ ਅਪਰਾਧ ਕਰਦਾ ਹੈ ਤਾਂ ਉਸ ਦੀ ਸਥਾਈ ਰਿਹਾਇਸ਼ ਖੋਈ ਜਾ ਸਕਦੀ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਕੋਈ ਅਪਰਾਧ ਕੀਤਾ ਹੈ ਜਿਸ ਦੇ ਵਿੱਚ ਵੱਧ ਤੋਂ ਵੱਧ ਸਜ਼ਾ ਘੱਟੋ-ਘੱਟ ਦਸ ਸਾਲ ਹੈ, ਤਾਂ ਤੁਸੀਂ ਛੇ ਮਹੀਨਿਆਂ ਤੋਂ ਵੱਧ ਜੇਲ੍ਹ ਦੇ ਵਿੱਚ ਰਹੇ ਹੋ ਤਾਂ ਤੁਹਾਡਾ ਪੀਆਰ ਖੋਇਆ ਜਾ ਸਕਦਾ ਹੈ। ਜੇਕਰ ਤੁਸੀਂ ਦੇਸ਼ ਤੋਂ ਬਾਹਰ ਕੋਈ ਅਪਰਾਧ ਕਰਦੇ ਹੋ ਪਰ ਕੈਨੇਡਾ ਵਿੱਚ ਇਸ ਦੀ ਸਜ਼ਾ ਘੱਟੋ-ਘੱਟ ਦਸ ਸਾਲ ਹੈ, ਤਾਂ ਤੁਹਾਨੂੰ ਆਪਣਾ ਪੀਆਰ ਗੁਆਉਣਾ ਪੈ ਸਕਦਾ ਹੈ। ਕੈਨੇਡਾ ਗਲਤ ਜਾਣਕਾਰੀ ਪ੍ਰਦਾਨ ਕਰਨ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦਾ ਹੈ ਅਤੇ ਇਸ ਦੇ ਗੰਭੀਰ ਨਤੀਜੇ ਨਿਕਲ ਸਕਦੇ ਨੇ। ਇਸ ਦੇ ਨਤੀਜੇ ਵਜੋਂ ਤੁਹਾਡਾ ਪੀਆਰ ਦਰਜਾ ਵੀ ਖਤਮ ਹੋ ਸਕਦਾ ਹੈ। ਗਲਤ ਜਾਣਕਾਰੀ ਦੇ ਵਿੱਚ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਜਾਂ ਫਿਰ ਇਮੀਗ੍ਰੇਸ਼ਨ ਅਰਜ਼ੀ ਦੇ ਵਿੱਚ ਮਹੱਤਵਪੂਰਨ ਵੇਰਵੇ ਪ੍ਰਦਾਨ ਨਾ ਕਰਨਾ ਸ਼ਾਮਲ ਹੈ। ਅਰਜ਼ੀ ਦੇ ਸਮੇਂ ਜਾਅਲੀ ਦਸਤਾਵੇਜ਼ ਪ੍ਰਦਾਨ ਕਰਨਾ, ਆਪਣੀ ਸਿਹਤ, ਰੁਜ਼ਗਾਰ, ਸਿੱਖਿਆ ਦੇ ਵੇਰਵਿਆਂ ਬਾਰੇ ਝੂਠ ਬੋਲਣਾ ਅਤੇ ਜਾਣਬੁੱਝ ਕੇ ਲੋੜੀਂਦੀ ਜਾਣਕਾਰੀ ਪ੍ਰਦਾਨ ਨਾ ਕਰਨ ਦੇ ਨਤੀਜੇ ਵਜੋਂ ਪੀਆਰ ਦਰਜਾ ਖਤਮ ਹੋ ਸਕਦਾ ਹੈ। ਕੁਝ ਮਾਮਲਿਆਂ ਦੇ ਵਿੱਚ ਇੱਕ ਸਥਾਈ ਨਿਵਾਸੀ ਆਪਣੀ ਪੀਆਰ ਸਥਿਤੀ ਨੂੰ ਸਵੈ ਇੱਛਾ ਦੇ ਨਾਲ ਤਿਆਗ ਕਰ ਸਕਦਾ ਹੈ। ਹਾਲਾਂਕਿ ਪੀਆਰ ਸਥਿਤੀ ਦੇ ਇਸ ਤਿਆਗ ਨੂੰ ਸਕਾਰਾਤਮਕ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ। ਇੱਕ ਵਿਅਕਤੀ ਪੀਆਰ ਸਥਿਤੀ ਨੂੰ ਸਿਰਫ ਉਦੋਂ ਹੀ ਤਿਆਗਦਾ ਹੈ ਜਦੋਂ ਉਹ ਕੈਨੇਡਾ ਵਿੱਚ ਸਥਾਈ ਤੌਰ ਤੇ ਨਹੀਂ ਰਹਿਣਾ ਚਾਹੁੰਦਾ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਾਗਰਿਕਤਾ ਜਾਂ ਪੀਆਰ ਪ੍ਰਾਪਤ ਕੀਤਾ ਹੈ। ਇਹ ਕੈਨੇਡਾ ਵਿੱਚ ਪੀਆਰ ਸਟੇਟਸ ਛੱਡਣ ਦਾ ਸਭ ਤੋਂ ਸਕਾਰਾਤਮਕ ਰੂਪ ਹੈ। ਜਦੋਂ ਕੋਈ ਵਿਅਕਤੀ ਕੈਨੇਡੀਅਨ ਨਾਗਰਿਕ ਬਣ ਜਾਂਦਾ ਹੈ ਤਾਂ ਉਸ ਦਾ ਸਥਾਈ ਨਿਵਾਸੀ ਸਟੇਟਸ ਆਪਣੇ ਆਪ ਖਤਮ ਹੋ ਜਾਂਦਾ ਹੈ। ਇਹ ਕੋਈ ਨੁਕਸਾਨ ਨਹੀਂ ਹੈ, ਸਗੋਂ ਇੱਕ ਵੱਡੀ ਪ੍ਰਾਪਤੀ ਹੈ। ਨਾਗਰਿਕ ਬਣਨ ਤੋਂ ਬਾਅਦ ਬਹੁਤ ਸਾਰੇ ਫਾਇਦੇ ਨੇ। ਹੁਣ ਕੋਈ ਨਾ ਸਿਰਫ ਵੋਟ ਪਾ ਸਕਦਾ ਹੈ, ਸਗੋਂ ਚੋਣਾਂ ਵੀ ਲੜ ਸਕਦਾ ਹੈ। ਦੇਸ਼ ਨਿਕਾਲਾ ਦਿੱਤੇ ਜਾਣ ਦਾ ਖਤਰਾ ਵੀ ਖਤਮ ਹੋ ਜਾਂਦਾ ਹੈ। ਲੱਖਾਂ ਭਾਰਤੀ ਕਾਮੇ ਕੈਨੇਡਾ ਵਿੱਚ ਕੰਮ ਕਰ ਰਹੇ ਨੇ। ਕੈਨੇਡਾ ਵਿੱਚ ਕੁਝ ਸਾਲ ਕੰਮ ਕਰਨ ਤੋਂ ਬਾਅਦ ਕਿਸੇ ਨੂੰ ਸਥਾਈ ਤੌਰ ਤੇ ਵਸਣ ਦੇ ਲਈ ਸਥਾਈ ਨਿਵਾਸ ਯਾਨੀ ਕਿ ਪੀਆਰ ਮਿਲਦਾ ਹੈ। ਪੀਆਰ ਪ੍ਰਾਪਤ ਕਰਨ ਤੋਂ ਬਾਅਦ ਕਿਸੇ ਨੂੰ ਦੇਸ਼ ਦੇ ਵਿੱਚ ਹੀ ਕਿਤੇ ਵੀ ਕੰਮ ਕਰਨ ਦੀ ਇਜਾਜ਼ਤ ਮਿਲਦੀ ਹੈ। ਪੀਆਰ ਧਾਰਕਾਂ ਦੇ ਕੋਲ ਵੀ ਬਹੁਤ ਸਾਰੇ ਅਧਿਕਾਰ ਨੇ, ਪਰ ਇਹ ਹਮੇਸ਼ਾ ਦੇ ਲਈ ਦੇਸ਼ ਦੇ ਵਿੱਚ ਰਹਿਣ ਦੀ ਗਰੰਟੀ ਨਹੀਂ ਦਿੰਦੇ।
ਕੁੱਲ ਮਿਲਾ ਕੇ ਪੰਜ ਅਜਿਹੇ ਕਾਰਨ ਨੇ, ਜੇਕਰ ਪਾਲਣਾ ਨਾ ਕੀਤੀ ਜਾਵੇ ਤਾਂ ਵਿਦੇਸ਼ੀ ਕਾਮੇ ਪੀਆਰ ਗੁਆ ਸਕਦੇ ਨੇ। ਇਹ ਕੈਨੇਡਾ ਵਿੱਚ ਪੀਆਰ ਗੁਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਪੀਆਰ ਦਰਜਾ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਕਿਸੇ ਵੀ ਪੰਜ ਸਾਲਾਂ ਦੌਰਾਨ ਕੈਨੇਡਾ ਵਿੱਚ ਘੱਟੋ-ਘੱਟ ਸੱਤ ਸੌ ਤੀਹ ਦਿਨ ਬਿਤਾਉਣੇ ਪੈਣਗੇ। ਇਹ ਇੱਕ ਰੋਲਿੰਗ ਸ਼ਰਤ ਹੈ, ਜਿਸ ਦਾ ਮਤਲਬ ਹੈ ਕਿ ਕਿਸੇ ਵੀ ਦਿਨ ਤੁਹਾਨੂੰ ਇਹ ਦਿਖਾਉਣਾ ਪੈ ਸਕਦਾ ਹੈ ਕਿ ਤੁਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ ਇਸ ਜ਼ਿੰਮੇਵਾਰੀ ਨੂੰ ਪੂਰਾ ਕੀਤਾ ਹੈ। ਇਸ ਨਿਯਮ ਤੋਂ ਛੋਟ ਸਿਰਫ ਤਾਂ ਹੀ ਹੈ ਜੇਕਰ ਤੁਸੀਂ ਕੈਨੇਡਾ ਤੋਂ ਬਾਹਰ ਕਿਸੇ ਕੈਨੇਡੀਅਨ ਕੰਪਨੀ ਜਾਂ ਸਰਕਾਰ ਦੇ ਲਈ ਕੰਮ ਕਰਦੇ ਹੋ। ਜੇਕਰ ਕੋਈ ਪੀਆਰ ਧਾਰਕ ਕੈਨੇਡਾ ਦੇ ਵਿੱਚ ਕੋਈ ਗੰਭੀਰ ਅਪਰਾਧ ਕਰਦਾ ਹੈ ਤਾਂ ਉਸ ਦੀ ਸਥਾਈ ਰਿਹਾਇਸ਼ ਖੋਈ ਜਾ ਸਕਦੀ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਕੋਈ ਅਪਰਾਧ ਕੀਤਾ ਹੈ ਜਿਸ ਦੇ ਵਿੱਚ ਵੱਧ ਤੋਂ ਵੱਧ ਸਜ਼ਾ ਘੱਟੋ-ਘੱਟ ਦਸ ਸਾਲ ਹੈ, ਤਾਂ ਤੁਸੀਂ ਛੇ ਮਹੀਨਿਆਂ ਤੋਂ ਵੱਧ ਜੇਲ੍ਹ ਦੇ ਵਿੱਚ ਰਹੇ ਹੋ ਤਾਂ ਤੁਹਾਡਾ ਪੀਆਰ ਖੋਇਆ ਜਾ ਸਕਦਾ ਹੈ। ਜੇਕਰ ਤੁਸੀਂ ਦੇਸ਼ ਤੋਂ ਬਾਹਰ ਕੋਈ ਅਪਰਾਧ ਕਰਦੇ ਹੋ ਪਰ ਕੈਨੇਡਾ ਵਿੱਚ ਇਸ ਦੀ ਸਜ਼ਾ ਘੱਟੋ ਘੱਟ ਦਸ ਸਾਲ ਹੈ, ਤਾਂ ਤੁਹਾਨੂੰ ਆਪਣਾ ਪੀਆਰ ਗੁਆਉਣਾ ਪੈ ਸਕਦਾ ਹੈ। ਕੈਨੇਡਾ ਗਲਤ ਜਾਣਕਾਰੀ ਪ੍ਰਦਾਨ ਕਰਨ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦਾ ਹੈ ਅਤੇ ਇਸ ਦੇ ਗੰਭੀਰ ਨਤੀਜੇ ਨਿਕਲ ਸਕਦੇ ਨੇ। ਇਸ ਦੇ ਨਤੀਜੇ ਵਜੋਂ ਤੁਹਾਡਾ ਪੀਆਰ ਦਰਜਾ ਵੀ ਖਤਮ ਹੋ ਸਕਦਾ ਹੈ। ਗਲਤ ਜਾਣਕਾਰੀ ਦੇ ਵਿੱਚ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਜਾਂ ਫਿਰ ਇਮੀਗ੍ਰੇਸ਼ਨ ਅਰਜ਼ੀ ਦੇ ਵਿੱਚ ਮਹੱਤਵਪੂਰਨ ਵੇਰਵੇ ਪ੍ਰਦਾਨ ਨਾ ਕਰਨਾ ਸ਼ਾਮਲ ਹੈ। ਅਰਜ਼ੀ ਦੇ ਸਮੇਂ ਜਾਅਲੀ ਦਸਤਾਵੇਜ਼ ਪ੍ਰਦਾਨ ਕਰਨਾ, ਆਪਣੀ ਸਿਹਤ, ਰੁਜ਼ਗਾਰ, ਸਿੱਖਿਆ ਦੇ ਵੇਰਵਿਆਂ ਬਾਰੇ ਝੂਠ ਬੋਲਣਾ ਅਤੇ ਜਾਣਬੁੱਝ ਕੇ ਲੋੜੀਂਦੀ ਜਾਣਕਾਰੀ ਪ੍ਰਦਾਨ ਨਾ ਕਰਨ ਦੇ ਨਤੀਜੇ ਵਜੋਂ ਪੀਆਰ ਦਰਜਾ ਖਤਮ ਹੋ ਸਕਦਾ ਹੈ। ਕੁਝ ਮਾਮਲਿਆਂ ਦੇ ਵਿੱਚ ਇੱਕ ਸਥਾਈ ਨਿਵਾਸੀ ਆਪਣੀ ਪੀਆਰ ਸਥਿਤੀ ਨੂੰ ਸਵੈ ਇੱਛਾ ਦੇ ਨਾਲ ਤਿਆਗ ਕਰ ਸਕਦਾ ਹੈ। ਹਾਲਾਂਕਿ ਪੀਆਰ ਸਥਿਤੀ ਦੇ ਇਸ ਤਿਆਗ ਨੂੰ ਸਕਾਰਾਤਮਕ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ। ਇੱਕ ਵਿਅਕਤੀ ਪੀਆਰ ਸਥਿਤੀ ਨੂੰ ਸਿਰਫ ਉਦੋਂ ਹੀ ਤਿਆਗਦਾ ਹੈ ਜਦੋਂ ਉਹ ਕੈਨੇਡਾ ਵਿੱਚ ਸਥਾਈ ਤੌਰ ਤੇ ਨਹੀਂ ਰਹਿਣਾ ਚਾਹੁੰਦਾ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਾਗਰਿਕਤਾ ਜਾਂ ਪੀਆਰ ਪ੍ਰਾਪਤ ਕੀਤਾ ਹੈ। ਇਹ ਕੈਨੇਡਾ ਵਿੱਚ ਪੀਆਰ ਸਟੇਟਸ ਛੱਡਣ ਦਾ ਸਭ ਤੋਂ ਸਕਾਰਾਤਮਕ ਰੂਪ ਹੈ। ਜਦੋਂ ਕੋਈ ਵਿਅਕਤੀ ਕੈਨੇਡੀਅਨ ਨਾਗਰਿਕ ਬਣ ਜਾਂਦਾ ਹੈ ਤਾਂ ਉਸ ਦਾ ਸਥਾਈ ਨਿਵਾਸੀ ਸਟੇਟਸ ਆਪਣੇ ਆਪ ਖਤਮ ਹੋ ਜਾਂਦਾ ਹੈ। ਇਹ ਕੋਈ ਨੁਕਸਾਨ ਨਹੀਂ ਹੈ, ਸਗੋਂ ਇੱਕ ਵੱਡੀ ਪ੍ਰਾਪਤੀ ਹੈ। ਨਾਗਰਿਕ ਬਣਨ ਤੋਂ ਬਾਅਦ ਬਹੁਤ ਸਾਰੇ ਫਾਇਦੇ ਨੇ। ਹੁਣ ਕੋਈ ਨਾ ਸਿਰਫ ਵੋਟ ਪਾ ਸਕਦਾ ਹੈ, ਸਗੋਂ ਚੋਣਾਂ ਵੀ ਲੜ ਸਕਦਾ ਹੈ। ਦੇਸ਼ ਨਿਕਾਲਾ ਦਿੱਤੇ ਜਾਣ ਦਾ ਖਤਰਾ ਵੀ ਖਤਮ ਹੋ ਜਾਂਦਾ ਹੈ।